ਹਾਂਜੀ ਗਰੁੱਪ ਮੈਂਬਰੋ, ਆਹ ਮੁਰਗਾ ਜਿਹਾ ਜਿਹੜਾ ਕਿ ਨਾ ਇਹਨੇ ਲੋਕਾਂ ਨੂੰ ਬਹੁਤ ਜ਼ਿਆਦਾ, ਕਿਸਾਨਾਂ ਨੂੰ ਪਰੇਸ਼ਾਨ ਕਰਿਆ ਪਿਆ। ਆਹ ਜੀਰੀ ਪੱਟ ਪੱਟ ਕੇ ਚੱਬ ਕੇ ਜੇ ਹੇਠਾਂ ਗੇਰ ਦਿੰਦਾ, ਕੋਈ ਇਹਦਾ ਹੱਲ ਨਹੀਂ। ਹੁਣ ਇੱਕ ਹੱਲ ਹੱਲ ਲੱਭਿਆ, ਤਾਇਆ ਜੀ ਨੇ ਦੱਸਿਆ, ਕਹਿੰਦਾ ਵੀ ਆਪਾਂ ਇਹਦੇ ਵਿੱਚ ਡਰਨੇ ਬਣਾ ਕੇ ਲਾਓ ਵੀ ਇਹਨੂੰ ਦੇਖ ਦੇਖ ਕੇ ਆ ਉਰੇ ਬੈਠਣਾ ਨਹੀਂ ਹੈਗਾ। ਦੇਖਦੇ ਹਾਂ ਕਿੰਨਾ ਕੁ ਉਹ ਹੁੰਦਾ। ਹੁਣ ਇੱਥੇ ਉਹ ਸਾਹਮਣੇ ਬਣਾ ਬਣਾ ਕੇ ਲਾਏ ਨੇ। ਇਹਨਾਂ 'ਤੇ ਡਰਦਾ ਹੈ ਜਾਂ ਫਿਰ ਦੁਬਾਰੇ ਆਉਂਦਾ ਉਹ ਆਪਾਂ ਬਾਅਦ 'ਚ ਦੇਖਦੇ ਹਾਂ। ਜਾਣੀ ਐ ਪੱਟ ਪੱਟ ਕੇ ਕਹਿੰਦਾ ਬਸ ਜੀਰੀ ਪੱਟ ਕੇ ਗੇਰ ਦਿੰਦਾ, ਪੱਟ ਕੇ ਗੇਰ ਦਿੰਦਾ। ਇਹਦਾ ਕੋਈ ਹੱਲ ਨਹੀਂ ਲੱਭ ਰਿਹਾ ਹੈਗਾ। ਇਹ ਆਇਆ ਵੀ ਹੁਣੇ ਆ, ਪਹਿਲਾਂ ਤਾਂ ਉਹ ਛੋਟੀ ਜਲ ਮੁਰਗੀ ਜੀ ਹੁੰਦੀ ਤੀ, ਉਹ ਇੰਨਾ ਨੁਕਸਾਨ ਨਹੀਂ ਕਰਦੀ ਤੀ। ਹਾਂਜੀ ਗਰੁੱਪ ਮੈਂਬਰੋ, ਆਹ ਮੁਰਗਾ ਜਿਹਾ ਜਿਹੜਾ ਕਿ ਨਾ ਇਹਨੇ ਲੋਕਾਂ ਨੂੰ ਬਹੁਤ ਜ਼ਿਆਦਾ, ਕਿਸਾਨਾਂ ਨੂੰ ਪਰੇਸ਼ਾਨ ਕਰਿਆ ਪਿਆ। ਆਹ ਜੀਰੀ ਪੱਟ ਪੱਟ ਕੇ ਚੱਬ ਕੇ ਜੇ ਹੇਠਾਂ ਗੇਰ ਦਿੰਦਾ, ਕੋਈ ਇਹਦਾ ਹੱਲ ਨਹੀਂ। ਹੁਣ ਇੱਕ ਹੱਲ ਹੱਲ ਲੱਭਿਆ, ਤਾਇਆ ਜੀ ਨੇ ਦੱਸਿਆ, ਕਹਿੰਦਾ ਵੀ ਆਪਾਂ ਇਹਦੇ ਵਿੱਚ ਡਰਨੇ ਬਣਾ ਕੇ ਲਾਓ ਵੀ ਇਹਨੂੰ ਦੇਖ ਦੇਖ ਕੇ ਆ ਉਰੇ ਬੈਠਣਾ ਨਹੀਂ ਹੈਗਾ। ਦੇਖਦੇ ਹਾਂ ਕਿੰਨਾ ਕੁ ਉਹ ਹੁੰਦਾ। ਹੁਣ ਇੱਥੇ ਉਹ ਸਾਹਮਣੇ ਬਣਾ ਬਣਾ ਕੇ ਲਾਏ ਨੇ। ਇਹਨਾਂ 'ਤੇ ਡਰਦਾ ਹੈ ਜਾਂ ਫਿਰ ਦੁਬਾਰੇ ਆਉਂਦਾ ਉਹ ਆਪਾਂ ਬਾਅਦ 'ਚ ਦੇਖਦੇ ਹਾਂ। ਜਾਣੀ ਐ ਪੱਟ ਪੱਟ ਕੇ ਕਹਿੰਦਾ ਬਸ ਜੀਰੀ ਪੱਟ ਕੇ ਗੇਰ ਦਿੰਦਾ, ਪੱਟ ਕੇ ਗੇਰ ਦਿੰਦਾ। ਇਹਦਾ ਕੋਈ ਹੱਲ ਨਹੀਂ ਲੱਭ ਰਿਹਾ ਹੈਗਾ। ਇਹ ਆਇਆ ਵੀ ਹੁਣੇ ਆ, ਪਹਿਲਾਂ ਤਾਂ ਉਹ ਛੋਟੀ ਜਲ ਮੁਰਗੀ ਜੀ ਹੁੰਦੀ ਤੀ, ਉਹ ਇੰਨਾ ਨੁਕਸਾਨ ਨਹੀਂ ਕਰਦੀ ਤੀ।